ਹੈਲੋ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਕੌਰ ਜੀ।
ਤੇ ਠੀਕ ਹੋ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਕੌਰ, ਪਹਿਲੀ ਗੱਲ ਤਾਂ ਵੀ ਇਹ ਨਾ ਇੱਕ ਕਾਲ ਰਿਕਾਰਡਿੰਗ ਹੈ ਤੇ ਦੂਜੀ
ਦਾਸ ਹਰਮਨਦੀਪ ਸਿੰਘ।
ਹਾਂਜੀ।
ਬੇਨਤੀ ਹੈ ਤੁਹਾਨੂੰ ਵੀ ਆਪਣਾ ਸਾਡੇ ਨਾਲ ਸਾਡੇ ਵੀਰ ਨੇ ਹਰਮਨਦੀਪ ਸਿੰਘ ਜੀ ਤੂੜ ਦਿੱਲੀ ਤੋਂ, ਤੇ ਇਹ ਵੀ ਲਾਈਨ ਤੇ ਨੇ ਆਪਣੇ ਨਾਲ।
ਹਾਂਜੀ।
ਤੇ ਹੁਣ ਤੁਸੀਂ ਦੱਸੋ ਸਾਰੀ ਘਟਨਾ ਇਹ ਕਿੱਥੋਂ ਦੀ ਏ, ਜਿਹੜੀ ਇਹ ਕੱਲ ਘਟਨਾ ਵਾਇਰਲ ਹੋ ਰਹੀ ਏ ਹਰਮੀਤ ਸਿੰਘ ਜੀ ਪਿੰਕਾ ਵੀਰ ਜੀ, ਜਿਨ੍ਹਾਂ ਨੇ ਵੀਡੀਓ ਪਾਈ ਸੀ ਸਟਾਰਟਿੰਗ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਘਟਨਾ ਸਾਰਿਆਂ ਨੂੰ ਪਤਾ ਲੱਗੀ ਏ ਤੇ ਸਾਰੇ
ਹਾਂਜੀ।
ਹਾਂਜੀ ਹਾਂਜੀ, ਪਿੰਕੀ।
ਸਿੱਖ ਜਗਤ ਦੇ ਅੰਦਰ ਸਿੱਖਾਂ ਦੇ ਜਿਹੜੇ ਹਿਰਦੇ ਨੇ ਵਲੂੰਧਰੇ ਗਏ ਨੇ ਵੀਡੀਓ ਦੇਖ ਕੇ ਵੀ ਬੜਾ ਵੱਡਾ ਘੋਰ ਪਾਪ ਉਹਨਾਂ ਨੇ ਕੀਤਾ ਹੈ। ਤੇ ਪਤਾ ਲੱਗਿਆ ਵੀ ਸਿੰਧੀ ਪਰਿਵਾਰਾਂ ਵਿੱਚੋਂ ਸਨ।
ਹਾਂ।
ਪਹਿਲੀ ਗੱਲ ਤਾਂ ਸਿੰਧੀ ਪਰਿਵਾਰ ਬੜੀ ਸ਼ਰਧਾ ਰੱਖਦੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਤੀ।
ਨਹੀਂ, ਦੇਖੋ ਵੀਰ ਜੀ, ਸਿੰਧੀ ਨਾ ਓਨਲੀ ਸ਼ਰਧਾ ਰੱਖਦੇ ਆ, ਠੀਕ ਹੈ, ਬਟ ਉਹਨਾਂ ਨੂੰ ਜੇ ਆਪਾਂ ਕੋਈ ਮਰਿਆਦਾ ਸਿਖਾਉਣੀ, ਆਪਾਂ ਸਿੱਖ ਹੋ ਕੇ ਅਸੀਂ ਉਹਨਾਂ ਨੂੰ ਕੁਝ ਸਿਖਾ ਸਕਦੇ ਹਾਂ, ਠੀਕ ਹੈ।
ਠੀਕ।
ਤੇ ਇਹ ਨਾ ਗੁਰੂ ਨਾਨਕ ਸਾਹਿਬ ਪ੍ਰਕਾਸ਼ ਪੁਰਬ ਦੀ ਹੈਗੀ ਤੇ ਇਹ ਵੀਡੀਓ ਵਾਇਰਲ ਹੋਈ ਆ ਉਲਹਾਸਨਗਰ ਬੰਬੇ ਤੋਂ, ਜਿੱਥੇ ਗੁਰਪ੍ਰੀਤ ਸਿੰਘ ਰਿੰਕੂ ਕਰਕੇ ਪ੍ਰੋਜੈਕਟਰ ਤੇ ਕੀਰਤਨ ਕਰਦਾ ਹੈ, ਠੀਕ ਹੈ। ਤੇ ਉਹਦੇ ਕਰਕੇ ਨਾ ਸਾਡੇ ਪੂਰੇ ਗੁਜਰਾਤ ਵਿੱਚ ਰਾਗੀਆਂ ਨੂੰ, ਕਥਾਵਾਚਕਾਂ ਨੂੰ ਕਿਸੇ ਨੇ, ਸਾਰਿਆਂ ਨੇ ਬੁਲਾਉਣਾ ਬੰਦ ਕਰਤਾ ਹੈ। ਤੇ ਬਸ ਓਨਲੀ ਉਹਨਾਂ ਨੇ ਨਾ ਪਹਿਲਾਂ ਇੱਕ ਸਮਝੋ ਵੀ ਸਾਜ਼ਿਸ਼ ਵੀ ਹੋ ਸਕਦੀ ਹੈ ਕਿ ਉਹਨਾਂ ਮੁਫਤ ਵਿੱਚ ਹਰ ਸਿਟੀ ਵਿੱਚ ਇੱਕ ਇੱਕ ਪ੍ਰੋਜੈਕਟਰ ਦਿੱਤਾ ਵੀ ਜਿੱਥੇ ਆ ਰਿੰਕੂ ਕੀਰਤਨ ਕਰੂਗਾ ਉਹ ਪ੍ਰੋਜੈਕਟਰ ਤੇ ਤੁਹਾਨੂੰ ਲਾਈਵ ਵਿਖਾਵਾਂਗੇ।
ਠੀਕ ਹੈ।
ਤੇ ਉਹਨਾਂ ਓਨਲੀ ਸਿੰਧੀ ਸੰਗਤਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ, ਉਹ ਆਪ ਹੈਗਾ ਸਿੱਖ ਤੇ ਉਹਨਾਂ ਅੰਮ੍ਰਿਤ ਦਾ ਕਦੇ ਪ੍ਰਚਾਰ ਨਹੀਂ ਕੀਤਾ।
ਠੀਕ।
ਤੇ ਜਿੰਨਾ ਕੁ ਮੈਂ ਉਹਨਾਂ ਨੂੰ ਸੁਣਿਆ ਵੀ ਉਹ ਉਹਦੇ ਆਪਾਂ ਜੋ ਵੀ ਲਾਈਵ ਵੇਖਦੇ ਆ, 10 ਜਾਂ 15% ਸਿੱਖ ਸੰਗਤ ਹੈਗੀ ਆ ਤੇ 85% ਸਿੰਧੀ ਸੰਗਤ ਉਹਨਾਂ ਨੂੰ ਸੁਣਦੀ ਆ, because ਉਹ ਹਿੰਦੀ ਵਿੱਚ ਕਥਾ ਕਰਦੇ ਆ ਤੇ ਕੀਰਤਨ ਕਰਦੇ ਆ। ਤੇ ਦੂਜਾ
ਜੀ।
ਰਿੰਕੂ ਕੀ ਹੈ ਸਵੇਰੇ?
ਹੈਗਾ ਅੰਮ੍ਰਿਤ ਵੇਲਾ ਟਰਸਟ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਤੇ ਇੱਕ ਹੋਰ ਵੀ ਉਹ ਨਾ ਆਪ, ਚਲੋ ਸਾਡੀ ਆਪਣੀ ਆਪਣੀ ਸੋਚ ਹੈ, ਬਟ ਉਹਨਾਂ ਸਿੰਧੀ ਸੰਗਤਾਂ ਨੂੰ ਗੁਰਬਾਣੀ ਨਾਲ ਨਹੀਂ ਜੋੜਿਆ, ਉਹਨਾਂ ਸਿਰਫ ਆਪਣੀਆਂ ਕਵਿਤਾਵਾਂ ਨਾਲ ਜੋੜਿਆ ਹੈ।
ਜੀ।
ਵੀ ਉਹਨਾਂ
ਉਹ ਵੀ ਬਿਲਕੁਲ ਹੈ।
ਜੀ ਜੀ, ਚੰਗੀ ਗੱਲ ਹੈ ਤੁਹਾਡੀ।
ਤੇ ਉਹ ਸੰਗਤ ਸਾਡੀ, ਮੈਂ ਜਿਹੜੇ ਸ਼ਹਿਰ ਰਹਿੰਦੀ ਆ ਨਾ, ਅਸੀਂ ਇਕੱਲਾ ਸਿੱਖ ਪਰਿਵਾਰ ਰਹਿੰਦੇ ਆ ਤੇ ਸਾਰੀ ਸੰਗਤ ਇੱਥੇ ਸਿੰਧੀ ਹੈਗੀ ਆ।
ਹਾਂਜੀ ਜੀ।
ਤੇ ਤੁਸੀਂ ਸੰਗਤਾਂ ਨੂੰ ਜੇ ਕੀਰਤਨ ਕਹੋਗੇ ਨਾ ਸਟਾਰਟ ਕਰੀਏ ਆਪਾਂ, ਤੇ ਸੰਗਤ ਕੀਰਤਨ ਨੂੰ, ਗੁਰਬਾਣੀ ਦੇ ਸ਼ਬਦ ਨੂੰ ਇੰਨਾ ਲਾਈਕ ਨਹੀਂ ਕਰਦੀ ਜਿੰਨਾ ਉਹ ਰਿੰਕੂ ਦੀ ਕਵਿਤਾਵਾਂ ਨੂੰ ਕਰਦੀ ਹੈ, ਠੀਕ ਹੈ।
ਹੂੰ
ਮਤਲਬ ਜੇ ਕਮੀ ਹੈਗੀ ਆ ਤੇ ਅਸੀਂ ਜੋ ਸਿੱਖ ਹੋ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ ਨਾ, ਸਾਡੇ ਵਿੱਚ ਵੀ ਕਮੀ ਹੈਗੀ ਵੀ ਅਸੀਂ ਕੁਛ ਉਹਨਾਂ ਨੂੰ ਕਹਿ ਸਕੀਏ।
ਹੂੰ।
ਤੇ ਦੂਜਾ ਹੈਗਾ ਵੀ ਉਲਹਾਸਨਗਰ ਵਿੱਚ ਜੋ ਹੋਇਆ, ਮੈਂ ਕੱਲ੍ਹ ਵੀ SGPC ਨੂੰ ਵੀ ਮੈਂ ਇਨਫੋਰਮ ਕੀਤਾ ਸੀ ਵੀ।
ਅੱਛਾ, ਇੱਕ ਬੇਨਤੀ, ਇਹ ਥੋੜ੍ਹਾ ਜਿਹਾ ਰੁਕਣਾ ਚਾਹਾਂਗਾ, ਮੈਂ ਦੱਸਣਾ ਚਾਹੁੰਦਾ ਵੀ ਆਪਣਾ ਹਰਮਨ ਸਿੰਘ ਜੀ, ਇਹ ਜਿਹੜੇ ਮਨਦੀਪ ਕੌਰ ਜੀ ਨੇ, ਇਹ ਵੀ ਸਿੱਖ ਪ੍ਰਚਾਰਕ ਨੇ ਗੁਜਰਾਤ ਤੋਂ
ਹਾਂਜੀ,
ਜੀ।
ਤੇ ਆਪ ਕਥਾ ਵੀ ਕਰਦੇ ਨੇ ਬੜੀ ਸੋਹਣੀ।
ਹਾਂਜੀ।
ਇਹ ਪੰਜੋਖਰਾ ਸਾਹਿਬ ਆਏ ਸਨ ਤੇ ਉੱਥੇ ਸਾਨੂੰ ਮਿਲੇ ਸਨ। ਸਾਰਾ ਪਰਿਵਾਰ ਗੁਰਸਿੱਖ ਹੈ, ਗੁਰੂ ਚਰਨਾਂ ਨਾਲ ਜੁੜਿਆ ਹੋਇਆ, ਇਹਨਾਂ ਨੇ ਖੰਡੇ ਬਾਟੇ ਦੀ ਦਾਤ ਲਈ ਹੋਈ ਅੰਮ੍ਰਿਤ ਦੀ।
ਵਾਹ ਜੀ ਵਾਹ, ਬਹੁਤ
ਹਾਂ, ਤੇ ਦੂਜੀ ਗੱਲ, ਇਹ ਉਲਾਸਨਗਰ ਕਿੱਥੇ ਪੈਂਦਾ ਤੇ ਕਿੱਥੋਂ ਦੀ ਘਟਨਾ ਹੈ ਤੇ ਸਾਰੀ ਘਟਨਾ ਬਾਰੇ ਦੱਸੋ ਥੋੜ੍ਹਾ ਜਿਹਾ।
ਬੰਬੇ ਦੀ ਹੈਗੀ ਆ ਘਟਨਾ।
ਬੰਬੇ ਦਾ ਹੈ।
ਬੰਬੇ।
ਜੀ।
ਤੇ ਅੱਜ ਨਾ ਮੈਂ ਹੁਣੇ 2 ਮਿੰਟ ਪਹਿਲਾਂ ਭਾਵਨਗਰ ਗੱਲ ਕੀਤੀ ਹੈ, ਉੱਥੇ ਉਹ ਕੋਈ ਵਿੱਕੀ ਥੋਮਸ ਹੈਗਾ, ਉਹ ਵੀ ਪਹੁੰਚਿਆ ਤੇ ਨਾਲ ਦੇ ਨਾਲ 5 ਜਾਂ 6 ਕਮੇਟੀ ਹੋਰ ਵੀ ਉੱਥੇ ਉਲਹਾਸਨਗਰ ਕੱਲ੍ਹ ਰਾਤ ਦੀ ਆ ਗਈ ਹੈ, ਬਟ ਹਜੇ ਤੱਕ ਕੋਈ ਡਿਸੀਜਨ ਨਹੀਂ ਆਇਆ ਵੀ ਉਹਨਾਂ ਕੋਈ ਐਕਸ਼ਨ ਲਿਆ ਹੈ ਜਾਂ ਨਹੀਂ ਲਿਆ।
ਜੀ।
ਮੈਂ ਹੁਣੇ 2 ਮਿੰਟ ਪਹਿਲਾਂ
ਤੇ ਉਸ ਪਰਿਵਾਰ ਦਾ ਕੀ ਬਣਿਆ, ਜਿਹਨੇ ਇਹ ਪਾਪ ਕੀਤਾ ਹੈ, ਜਿਹੜਾ ਬਣਿਆ ਉਹ ਕੌਣ ਹੈ, ਉਸ ਬਾਰੇ ਪਤਾ ਕੋਈ ਗੱਲ ਤੁਹਾਨੂੰ?
ਉਹਦੇ ਬਾਰੇ ਮੈਨੂੰ ਨਹੀਂ ਪਤਾ, ਬਟ ਆਪਾਂ ਇੰਨਾ ਕਹਿੰਦੇ ਆ ਵੀ ਉਹਨੂੰ ਸਜ਼ਾ ਆਪਾਂ ਜੀ
ਜਿੱਥੇ ਇੱਕ ਤਾਂ ਮੈਨੂੰ ਪਤਾ। ਹਾਂਜੀ, ਬੋਲੋ ਤੁਸੀਂ, ਬੋਲੋ।
ਉਹਨਾਂ ਨੂੰ ਆਪਾਂ ਤਾਂ ਹੀ ਕੁਝ ਕਹਿ ਸਕਦੇ ਹਾਂ because ਅਸੀਂ ਸਿੱਖ ਹੋ ਕੇ ਕੁਝ ਕੀਤਾ ਹੀ ਨਹੀਂ ਪਹਿਲਾਂ ਹੀ। ਮੈਂ ਤੁਹਾਨੂੰ ਕਲੀਅਰ ਕਹਿ ਰਹੀ ਹਾਂ ਵੀ ਸਾਡੇ ਗੁਜਰਾਤ ਵਿੱਚ, ਚਲੋ ਆਪਾਂ ਇਹ ਮੰਨਦੇ ਹਾਂ ਵੀ ਜਦੋਂ ਪੰਜਾਬ ਵਿੱਚ ਗੁਰੂ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਠੀਕ ਹੈ, ਉਦੋਂ ਬਾਬਾ ਜੀ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਬਟ ਬਾਬਾ ਜੀ ਦੇ ਸਰੂਪਾਂ ਦੀ ਨਹੀਂ ਤਾਂ ਸਿੱਖੀ ਦੀ ਬੇਅਦਬੀ ਗੁਜਰਾਤ ਵਿੱਚ ਅਕਸਰ ਹੁੰਦੀ ਰਹਿੰਦੀ ਹੈ, ਬਾਬਾ ਜੀ ਦੇ ਸਰੂਪ ਦੀ ਕਦੇ ਵੀ ਨਹੀਂ ਹੁੰਦੀ।
ਜੀ। ਹੂੰ।
ਬਟ ਇਹਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਇੰਨੀ ਮਤਲਬ ਕਿ ਮੈਂ ਇੰਨਾ ਪ੍ਰਯਾਸ ਕੀਤਾ ਹੈ, ਮੇਰੇ ਸ਼ਹਿਰ ਵੀ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਜੋ ਸਿੰਧੀਆਂ ਦਾ ਦਰਬਾਰ ਹੈਗਾ, ਉੱਥੇ ਮੂਰਤੀ ਪੂਜਾ ਵੀ ਹੁੰਦੀ ਹੈ, ਚਲੋ ਉਹ ਮੰਨਦੇ ਨੇ, ਬਟ ਉੱਥੇ ਨੱਚਣਾ ਗਾਣਾ ਤੇ ਮੁੰਡਨ ਗੁਰਦੁਆਰੇ ਦੇ ਅੰਦਰ ਕਰਦੇ ਆ ਸਿੰਧੀ ਲੋਕ। ਬਟ
ਅੱਛਾ ਜੀ।
ਅੱਛਾ
SGPC ਨੂੰ ਕਿੰਨੀ ਵੀ ਮੈਂ ਕੰਪਲੇਨ ਕੀਤੀ ਹੈ ਨਾ, ਮੈਂ ਐਕਚੁਅਲੀ ਤੁਹਾਨੂੰ ਵੀਰ ਜੀ ਸੱਚੀ ਗੱਲ ਦੱਸ ਰਹੀ ਹਾਂ, ਮੇਰੀ ਆਪ ਮੈਂ ਕਥਾਵਾਚਕ, ਚਲੋ ਮੈਂ ਗੁਜਰਾਤ 'ਚ ਰਹਿੰਦੀ ਹਾਂ, ਮੈਨੂੰ ਨਹੀਂ ਸੀ ਪਤਾ ਵੀ ਕਥਾਵਾਚਕ ਕਿੱਦਾਂ ਬਣਨਾ ਹੈ ਜਾਂ ਕੁਛ ਵੀ।
ਜੀ।
ਮੈਨੂੰ ਕੋਰਸ ਜਿਹੜਾ ਸਟੱਡੀ ਕਰਵਾਈ ਹੈ ਨਾ, ਉਹ ਵੀ ਮੈਨੂੰ SGPC ਵਾਲਿਆਂ ਨੇ ਆਪ ਕਰਵਾਈ ਸੀ।
ਜੀ ਜੀ।
ਜੀ।
ਅੱਛਾ ਜੀ।
ਉੱਥੇ ਮੇਰਾ ਕੰਟੈਕਟ ਵੀ ਹੈਗਾ, ਉਹਨਾਂ ਮੈਨੂੰ ਆਪ ਕਿਹਾ ਸੀ ਵੀ ਤੂੰ ਸਿੰਧੀ ਵੀ ਜਾਣਦੀ ਹੈ ਤੇ ਪੰਜਾਬੀ, ਹਿੰਦੀ ਸਾਰੀ ਭਾਸ਼ਾ, ਤੇ ਮੈਂ ਕਥਾ ਵੀ ਸਾਰੀਆਂ ਭਾਸ਼ਾ 'ਚ ਕਰਦੀ ਹਾਂ। ਤੇ
ਠੀਕ।
ਅੱਛਾ।
ਉਹਨਾਂ ਮੈਨੂੰ ਕਿਹਾ ਸੀ ਵੀ ਅਸੀਂ ਤੈਨੂੰ SGPC 'ਚ ਜੋਬ ਦਿਆਂਗੇ। ਚਲੋ ਕੋਈ ਹੈਗਾ ਸਬਬ ਬਣਿਆ ਤੇ ਉਹਨਾਂ ਮੇਰੇ ਲਈ ਰਿਸ਼ਤਾ ਦੱਸਿਆ ਸੀ ਤੇ ਅਸੀਂ
ਦੇਖੋ, ਇਹਦੇ ਵਿੱਚ ਨਾ ਭੈਣ ਜੀ ਪਤਾ ਗੱਲ ਕੀ ਆ, ਇੱਥੇ ਇੱਕ ਦਿੱਲੀ ਦੇ ਵਿੱਚ ਵੀ ਡੇਰਾ ਹੈਗਾ ਛਤਰਪੁਰ ਦੇ ਵਿੱਚ, ਬੜਾ ਸੋਸ਼ਲ ਮੀਡੀਆ ਤੇ ਸਰਚ ਕਰਕੇ ਦੇਖ ਲਿਓ,
ਹੂੰ ਹੂੰ
ਗੁਰੂ ਜੀ ਗੁਰੂ ਜੀ ਕਰਕੇ ਬਹੁਤ ਮਸ਼ਹੂਰ ਆ। ਉਹਨਾਂ ਦੇ ਬਾਰੇ ਮੈਂ ਵੀ ਆਵਾਜ਼ ਉਠਾਈ ਪਿੱਛੇ ਜਿਹੇ।
ਉਹ ਗੁਰਬਾਣੀ ਦੇ ਸ਼ਬਦਾਂ ਨੂੰ ਚਲਾ ਕੇ ਨਾ ਤੇ ਮਗਰ ਉਹਦੀ ਉੱਤੇ ਫੋਟੋਆਂ ਲਾ ਰਹੇ ਆ ਬਾਬੇ ਦੀਆਂ।
ਬਟ ਆਪਾਂ ਹੂੰ ਹੂੰ ਹਾਂ, ਉਹ ਮੈਂ ਵੀ ਇੱਕ ਫੋਟੋ ਵੇਖੀ ਸੀ ਕੋਈ।
ਹੁਣ ਹਾਂ, ਹੁਣ ਮੰਨ ਲਓ ਸ਼ਬਦ ਚਲਾ ਤਾ ਪਿੱਛੇ ਸਭਨਾ ਕਾ ਮਾਂ ਪਿਓ ਆਪ ਹੈ, ਫੋਟੋ ਉਹਦੀ ਬਾਬੇ ਲਾਤੀ।
ਹੂੰ ਹੂੰ ਹੂੰ
ਹੁਣ ਜਿੱਥੇ ਸਭਨਾ ਕਾ ਮਾਂ ਪਿਓ ਆਪ ਹੈ ਗੱਲ ਕੀਤੀ, ਅਕਾਲ ਪੁਰਖ ਵਾਹਿਗੁਰੂ ਦੀ ਕੀਤੀ ਹੈ।
ਹੂੰ ਹੂੰ
ਹੁਣ ਫੋਟੋ ਮੰਨ ਲਓ ਉਹਦੀ ਬਾਬੇ ਲਾਤੀ, ਇਫੈਕਟ ਇਹ ਪੈ ਗਿਆ ਨਾ ਕਿ ਹਾਂ ਬਈ ਉਹ ਬਾਬਾ ਮਾਂ ਪਿਓ ਸਾਡਾ।
ਬਟ ਉਹ SGPC ਕੁਛ ਨਹੀਂ ਕਰ ਰਹੀ। ਮੈਂ ਆਪ ਕਿਹਾ ਸੀ ਵੀ ਸਾਡੇ ਲਾਗੇ।
ਇਹ ਕੰਪਲੇਂਟ ਬਕਾਇਦਾ, ਇਹ ਕੰਪਲੇਂਟ ਮੈਂ ਅਕਾਲ ਤਖਤ ਨੂੰ ਵੀ ਇਹ ਕੰਪਲੇਂਟ ਮੈਂ ਮੇਲ ਕੀਤੀ ਸੀ, ਪਰ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਨੇ।
ਹੂੰ ਹੂੰ ਮੈਂ ਆਪ ਅਕਾਲ ਤਖਤ ਸਾਹਿਬ ਨੂੰ ਇੱਕ ਦੋ ਲੈਟਰ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਾਂ ਤੋਂ ਲਿਖ ਚੁੱਕੀ ਹਾਂ ਤੇ ਮੈਂ ਗੁਜਰਾਤ ਦੇ ਇੰਚਾਰਜ ਨੂੰ ਆਪ ਕਾਲ ਕਰ ਚੁੱਕੀ ਹਾਂ।
ਜੀ
ਤੇ ਦੂਜਾ, ਮੈਨੂੰ ਬਹੁਤ ਹੀ ਜ਼ਿਆਦਾ ਲੋੜ ਸੀ ਸਪੋਰਟ ਦੀ, ਇੱਥੇ ਬਾਬਾ ਜੀ ਦੇ ਸਰੂਪਾਂ ਦੀ ਬੇਅਦਬੀ ਹੋਈ ਸੀ ਤੇ ਫਿਰ ਬਲਦੇਵ ਸਿੰਘ ਵਡਾਲਾ ਦੇ ਕੋਈ ਸਾਥੀ ਸੀ, ਮੈਂ ਬਲਦੇਵ ਸਿੰਘ ਵਡਾਲਾ ਨੂੰ ਫੋਨ ਲਾਇਆ ਸੀ, ਉਹਨਾਂ ਦੇ ਕੋਈ ਸਾਥੀ ਅਹਿਮਦਾਬਾਦ ਸੀ, ਉਹਨਾਂ ਮੇਰੀ ਹੈਲਪ ਕਰਕੇ ਉਹਨਾਂ ਦੁਆਰਾ ਜੀ ਕਾਲ ਕੀਤੀ ਸੀ ਵੀ ਤੁਸੀਂ ਬਾਬਾ ਜੀ ਦੇ ਸਾਹਮਣੇ ਨੱਚਦੇ ਕਿਉਂ ਹੋ ਤੇ ਤੁਸੀਂ ਬਾਬਾ ਜੀ ਦੇ ਸਰੂਪ ਦਾ ਇੱਦਾਂ ਮਤਲਬ ਕਿ ਇੰਨਾ ਮਾੜਾ ਹਾਲ ਕਿੱਦਾਂ ਕੀਤਾ ਸੀ।
ਜੀ ਅੱਛਾ ਜੀ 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 ਹੂੰ।
ਮਤਲਬ ਕਿ ਅੱਜ ਤੱਕ ਸਾਡੇ ਗੁਜਰਾਤ ਪਤਾ ਨਹੀਂ ਕਿੰਨੇ ਇੱਦਾਂ ਦੇ ਕੇਸ ਹੋਏ ਆ। ਮੈਂ SGPC ਨੂੰ, ਮੈਂ ਉਹਨਾਂ ਦੀ ਹੈਲਪ ਵੀ ਕੀਤੀ ਆ ਵੀ ਤੁਹਾਨੂੰ ਪ੍ਰੂਫ ਚਾਹੀਦਾ, ਮੈਂ ਆਪ ਜਾ ਕੇ ਪ੍ਰੂਫ ਦੇ ਰਹੀ ਹਾਂ।
ਇਸ ਬਾਰੇ ਦੇਖੋ, ਇਸ ਬਾਰੇ ਨਾ ਕਮੇਟੀਆਂ ਨੂੰ ਵੀ ਸੁਚੇਤ ਹੋਣ ਦੀ ਲੋੜ ਆ, ਇਸ ਬਾਰੇ ਕਮੇਟੀਆਂ ਨੂੰ ਸੁਚੇਤ ਹੋਣ ਦੀ ਲੋੜ ਆ ਕਿ ਜਿਹੜਾ ਕਮੇਟੀਆਂ ਦਾ ਸਿਰਫ ਪ੍ਰਬੰਧਕਾਂ ਦਾ ਮੇਨ ਕੰਮ ਹੁੰਦਾ ਕਿ ਪ੍ਰਬੰਧ ਸੰਭਾਲਣਾ, ਗੁਰਦੁਆਰੇ ਦੀ ਜ਼ਿੰਮੇਵਾਰੀ ਸੰਭਾਲਣਾ।
ਹੂੰ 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 ਹੂੰ
ਪਰ ਅੱਜ ਪ੍ਰਬੰਧਕਾਂ ਦਾ ਕੰਮ ਕੇਵਲ ਤੇ ਕੇਵਲ ਇੰਨਾ ਰਹਿ ਗਿਆ, ਜੇ ਸੱਚ ਦੱਸਾਂ ਮੈਂ ਤੇ ਔਨ ਰਿਕਾਰਡ ਗੱਲ ਆ, ਜੇ ਸੱਚ ਦੱਸਾਂ ਅੱਜ ਪ੍ਰਬੰਧਕਾਂ ਦਾ ਕੰਮ ਇੰਨਾ ਰਹਿ ਗਿਆ ਕੇਵਲ ਤੇ ਕੇਵਲ 5-5 ਕਰੋੜ, 8-8, 10-10 ਕਰੋੜ ਦੀਆਂ ਗੱਡੀਆਂ 'ਚ ਘੁੰਮਣਾ, ਅਵਾਰਾਗਰਦੀ ਕਰਨੀ, ਐਸ਼ਪਰਸਤੀ ਕਰਨੀ।
ਹੂੰ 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 ਹੂੰ
ਇਸ ਤੋਂ ਇਲਾਵਾ ਪ੍ਰਬੰਧਕਾਂ ਦਾ, ਪ੍ਰਧਾਨਾਂ ਦਾ, ਸਕੱਤਰਾਂ ਦਾ ਇਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਅੱਜ ਦੇ ਸਮੇਂ 'ਚ।
ਹੂੰ ਹੂੰ
ਹਾਲਾਂਕਿ ਇਹਨਾਂ ਦੀ ਇਹ ਜ਼ਿੰਮੇਵਾਰੀ ਨਹੀਂ, ਜ਼ਿੰਮੇਵਾਰੀ ਇਹਨਾਂ ਦੀ ਗੁਰਦੁਆਰੇ ਦਾ ਪ੍ਰਬੰਧ ਸੰਭਾਲਣ ਦੀ ਸੀ।
ਹੂੰ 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 ਪਰ ਸਾਡਾ ਕੋਈ ਸਪੋਰਟ ਹੀ ਨਹੀਂ ਕਰ ਰਿਹਾ, ਅਸੀਂ ਕੀ ਕਰ ਸਕਦੇ ਹਾਂ? ਮੈਨੂੰ ਕੱਲ੍ਹ ਹੀ ਭਾਵਨਗਰ ਤੋਂ ਫੋਨ ਆਈ ਹੈ ਵੀ ਬਾਟਵਾ ਸ਼ਹਿਰ ਹੈਗਾ ਇੱਥੇ ਸਾਡੇ ਗੁਜਰਾਤ, ਕਹਿੰਦੇ ਵੀ ਨਿਸ਼ਾਨ ਸਾਹਿਬ ਪੰਜ ਕੁੜੀਆਂ ਨੇ ਫੜਿਆ ਸੀ ਤੇ ਜੂਤੇ ਪਾਏ ਹੋਏ ਸੀ ਤੇ ਨਗਰ ਕੀਰਤਨ ਵਿੱਚ ਹੋਰ ਵੀ ਇੱਕ ਦੋ ਗਲਤੀਆਂ ਸੀ।
ਜੀ ਹੂੰ
ਤੇ ਉਹ ਵੀਰ ਜੀ ਨੇ ਕਲੀਅਰ ਕੀਤਾ ਵੀ ਦੀਦੀ, ਜੇ ਆਪਾਂ SGPC ਨੂੰ ਇਨਫੋਰਮ ਕਰਾਂਗੇ ਜਾਂ ਕਿਸੇ ਨੂੰ ਵੀ SGPC ਦੇ ਮੈਂਬਰ ਨੂੰ ਦੱਸਾਂਗੇ, ਉਹਨਾਂ ਸਾਨੂੰ ਯਸ ਕਹਿ ਕੇ ਸਾਡਾ ਕੰਮ ਤਾਂ ਕੋਈ ਕਰਨਾ ਨਹੀਂ।
ਹੂੰ ਜੀ
ਕਹਿੰਦੇ ਵੀ ਜਦੋਂ ਤੁਹਾਨੂੰ ਸਮਾਂ ਲੱਗੇ ਤੁਸੀਂ ਉੱਥੇ ਜਾ ਕੇ ਵੀ ਰੂਬਰੂ ਉਹਨਾਂ ਨੂੰ ਸਮਝਾ ਦਿਓ। ਮੈਂ ਕਿਹਾ ਕੋਈ ਨਾ, ਉਹ ਮੈਂ ਆਪ ਗੱਲ, because ਆਪਾਂ ਖੁਦ ਜਿੰਨਾ ਕੁ ਕਰ ਸਕਦੇ ਹਾਂ ਓਨਾ ਕਰਾਂਗੇ, ਬਟ ਜੋ ਪੋਸਟ SGPC ਕੋਲ ਹੈਗੀ ਆ, ਜੋ ਆਪਾਂ ਕਹਿੰਦੇ ਆ ਵੀ ਬਾਬਾ ਜੀ ਦੇ ਸਰੂਪ ਲੈ ਲਓ, ਉਹ ਤਾਂ ਪੋਸਟ ਸਾਡੇ ਕੋਲ ਨਹੀਂ ਹੈਗੀ ਤੇ ਉਹ ਤਾਂ ਤੁਸੀਂ ਸਾਡੀ ਹੈਲਪ ਕਰ ਸਕਦੇ ਹੋ।
ਬਿਲਕੁਲ। ਨਾਲੇ ਦੇਖੋ ਦੂਸਰੀ ਗੱਲ ਇਹਦੇ ਵਿੱਚ ਉਹੀ ਆਉਂਦੀ ਆ ਕਿ ਇਹ ਗੱਲ ਮੈਂ ਵੀ ਆਪਣੀ ਵੀਡੀਓ ਦੇ ਵਿੱਚ ਮੈਂ ਵੀ ਇਹੀ ਕਹੀ ਆ,
ਹੂੰ
ਜਿਹੜੀ ਪਾਵਰ ਉਹਨਾਂ ਦੇ ਕੋਲ ਆ ਨਾ, ਅਸੀਂ ਕੁਝ ਬੋਲਾਂਗੇ ਸਾਡੇ ਤੇ ਉਹਨਾਂ ਲੋਕਾਂ ਨੇ ਉਹ ਨਹੀਂ ਕਰਨਾ।
ਹੂੰ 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 ਹੂੰ
ਜੇਕਰ ਬੋਲਿਆ ਵੱਧ ਤੋਂ ਵੱਧ ਲੋਕਾਂ ਦੀ ਜਿੰਨੀ ਕੁ ਔਕਾਤ ਆ, ਲੋਕਾਂ ਦੀ ਔਕਾਤ ਆ ਗਾਲਾਂ ਕੱਢਣ ਦੀ ਕਮੈਂਟਾਂ ਦੇ ਵਿੱਚ।
ਹੂੰ ਹੂੰ
ਪਰ ਜਿਹੜੀ ਇਹ ਜੇਕਰ ਸਾਡੇ ਪਿੱਛੇ ਸਟੈਂਡ ਲੈਣ ਤੇ ਬਹੁਤ ਵਧੀਆ ਇਹਨਾਂ ਦਾ ਹੋਵੇ।
ਉਹ ਕੋਈ ਮੈਂ 1 ਸਾਲ 2 ਸਾਲ ਹੋ ਗਏ ਮੇਰੇ ਸ਼ਹਿਰ ਦੀ ਕੰਪਲੇਨ ਕੀਤੀ ਹੋਈ ਆ, ਉਹਨਾਂ ਕੋਈ ਹੈਲਪ ਨਹੀਂ ਕੀਤੀ।
ਜੀ।
ਹੁਣ ਮੈਂ ਵੀ ਕਹਿ ਰਹੀ ਹਾਂ ਵੀ ਚਲੋ ਤੁਸੀਂ ਆਪ ਮੈਨੂੰ ਕਿਹਾ ਸੀ ਵੀ SGPC 'ਚ ਜੋਬ ਦਿਆਂਗੇ, ਮੇਰੀ ਹੈਲਪ ਵੀ ਕਰਦੇ ਆ SGPC ਵਾਲੇ, ਬਟ ਕੋਈ ਐਕਸ਼ਨ ਨਹੀਂ ਲੈ ਰਹੇ। ਹੁਣ ਮੈਂ ਉਹਨਾਂ ਦੇ ਖਿਲਾਫ ਹੀ ਮੇਰੇ ਕੋਲ ਕੁਝ ਨਹੀਂ ਹੈਗਾ।
ਅੱਛਾ।
ਮੈਂ ਇੱਕ ਵੀਰ ਜੀ ਨੂੰ ਕਿਹਾ ਸੀ, ਭਾਵਨਗਰ ਤੋਂ ਗਏ ਸੀ, ਵੀ ਤੁਸੀਂ ਰਣਜੀਤ ਸਿੰਘ ਨੂੰ ਮਿਲੋਗੇ, ਤੁਸੀਂ ਆਪ ਉਹਨਾਂ ਨੂੰ ਕਿਹਾ ਵੀ ਸਾਡੇ ਗੁਜਰਾਤਾਂ ਕੋਈ ਕੰਮ ਸਹੀ ਨਹੀਂ ਹੋ ਰਿਹਾ। ਤੇ ਉਹ ਕਹਿੰਦਾ ਵੀ ਦੀਦੀ ਉਹ ਆਪ ਕਹਿ ਰਿਹਾ ਸੀ ਵੀ ਨਹੀਂ ਤੁਹਾਡੇ ਗੁਜਰਾਤਾਂ ਬਹੁਤ ਵਧੀਆ ਕੰਮ ਚੱਲ ਰਿਹਾ।
ਜੀ
ਕਹਿੰਦਾ ਫਿਰ ਦੀਦੀ ਜੇ ਮੈਂ ਬੋਲਾਂਗਾ ਤੇ ਮੈਂ ਫਸ ਜਾਵਾਂਗਾ, ਮੈਂ ਕੀ ਕਰਾਂ? ਤੇ ਉਹਨੇ ਵੀ ਕੁਝ ਨਹੀਂ ਬੋਲਿਆ। ਮੈਂ ਵੀ ਇੱਕ ਦੋ ਪ੍ਰਚਾਰਕਾਂ ਨੂੰ ਕਿਹਾ ਹੈ ਵੀ ਬਾਬਾ ਜੀ ਸਾਡੇ ਗੁਜਰਾਤ ਕੋਈ ਕੰਮ ਨਹੀਂ ਹੋ ਰਿਹਾ।
ਬਿਲਕੁਲ। ਇਹ ਵੀ ਪਤਾ ਦੀਦੀ ਜੀ ਗੱਲ ਕੀ ਆ, ਇਹ ਵੀ ਗੱਲ ਹੁੰਦੀ। ਹੁਣ ਮੰਨ ਲਓ ਜਿਹੜੇ ਪ੍ਰਚਾਰਕ ਆ ਨਾ ਵਿਚਾਰੇ, ਉਹ ਸਾਰੇ ਸਾਰੇ ਕਮੇਟੀਆਂ ਦੇ ਉਹ ਆ ਵਿੱਚ।
ਹੂੰ
ਜੇਕਰ ਕੋਈ ਬੋਲੇਗਾ, ਹੁਣ ਮੰਨ ਲਓ ਮੈਂ ਇੰਨੀ ਗੱਲ ਬੋਲਤੀ ਕਿ ਹਾਂ ਬਈ ਅੱਜ ਇਹਨਾਂ ਦਾ ਕੰਮ ਲੁੱਟਾਂ ਖੋਹਾਂ ਕਰਨ ਤੱਕ ਹੀ ਰਹਿ ਗਿਆ ਵਾ, ਜੇਕਰ ਇਹ ਕੋਈ ਪ੍ਰਚਾਰਕ ਬੋਲੇ ਇਸ ਬਾਰੇ ਤੇ ਗਾੜੀ ਕਮੇਟੀਆਂ ਲਿਆ ਪਿੱਟ ਸਿਆਪਾ ਪਾਉਣਾ।
ਹੂੰ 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 ਹੂੰ
ਇਸੇ ਗੱਲੋਂ ਹੀ ਅੱਜ ਬਹੁਤੇ ਪ੍ਰਚਾਰਕ ਸੱਚ ਬੋਲਣ ਤੋਂ ਵੀ ਡਰਦੇ ਆ।
ਉਹ ਕਹਿੰਦਾ ਦੀਦੀ ਮੈਂ ਆਪ ਬੋਲ ਦੂੰਗਾ, ਬਟ ਮੈਂ ਜੇ ਇਹਦਾ ਨਾਂ ਲਿਆ because ਚਲੋ ਅਸੀਂ ਗੁਜਰਾਤ ਰਹਿੰਦੇ ਆ ਨਾ, ਸਾਡੀ ਸਿੱਖਾਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਘੱਟ ਹੈਗੀ ਆ, ਤੇ ਸਾਡੇ ਤੇ ਚਲੋ ਕੋਈ ਮੁਸੀਬਤ ਆ ਗਈ ਆ, ਕੋਈ ਵੀ ਹੋਇਆ, ਸਾਨੂੰ ਸਪੋਰਟ ਚਾਹੀਦਾ ਹੈ ਸਿੱਖਾਂ ਦਾ।
ਹੂੰ। ਜੀ ਜੀ ਜੀ। ਅੱਛਾ। ਹੂੰ।
ਤੇ ਆਪਾਂ ਤਾਂ ਕਰਕੇ ਤੁਹਾਡਾ ਨਾਂ ਨਹੀਂ ਲੈ ਰਹੇ ਵੀ ਤੁਸੀਂ, ਬਟ ਤੁਸੀਂ ਇੰਨਾ ਦਾ ਕਰ ਸਕਦੇ ਹੋ, ਵੈਸੇ ਤੁਹਾਨੂੰ ਇੰਨੇ ਪ੍ਰੂਫ ਦੇ ਰਹੇ ਹਾਂ ਤੇ ਤੁਸੀਂ ਸਾਡੀ ਕੋਈ ਹੈਲਪ ਨਹੀਂ ਕਰ ਰਹੇ।
ਹਾਂ ਬਸ ਮਗਰ ਸਟੈਂਡ ਹੀ ਲੈ ਲਓ ਗਾੜੀ, ਅਸੀਂ ਆਪੇ ਕਰ ਲਵਾਂਗੇ, ਗੱਲ ਤਾਂ ਸਹੀ ਹੈ
ਮੈਂ ਕੱਲ SGPC ਨੂੰ ਆ ਉਲਾਸਨਗਰ ਦੀ ਵੀਡੀਓ ਸੈਂਡ ਕੀਤੀ, ਉਹਨਾਂ ਮੈਨੂੰ ਕੋਈ ਆਨਸਰ ਨਹੀਂ ਦਿੱਤਾ।
ਜੀ।
ਹੁਣ ਮੈਂ 2-3 ਦਿਨ ਬਾਅਦ ਮਿਲਣ ਵਾਲੀ ਵੀ ਹਾਂ, ਕੋਈ ਆ ਰਿਹਾ SGPC ਦਾ, ਮੈਂ ਆਪ ਕਹਾਂਗੀ ਬਾਬਾ ਜੀ ਤੁਸੀਂ ਆ ਤਾਂ ਹੈਲਪ ਕੀਤੀ ਨਹੀਂ ਸਾਡੀ, ਤੇ ਉਹਨਾਂ ਕਹਿਣਾ ਬੰਬੇ ਦਾ ਸੀ, ਗੁਜਰਾਤ ਦਾ ਸੀ ਨਹੀਂ।
ਹੂੰ।
ਮਤਲਬ ਕਿ ਸਾਡੇ ਲਈ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਸਾਡੇ ਕੋਲ ਕੋਈ ਪੋਸਟ ਹੋਵੇ ਨਾ ਅਸੀਂ ਐਕਸ਼ਨ ਲਈਏ, ਬਟ ਜਿਹਦੇ ਕੋਲ ਪੋਸਟ ਹੈਗੀ ਆ, ਐਕਸ਼ਨ ਲੈਣ ਦੀ ਹਿੰਮਤ ਹੈਗੀ ਆ, ਉਹ ਸਾਡੇ ਲਈ ਕੋਈ ਕੰਮ ਹੀ ਨਹੀਂ ਕਰਦਾ।
ਬਿਲਕੁਲ।
ਹੁਣ ਕਹਿ ਰਿਹਾ ਵੀ 7 ਜਾਂ 8 ਟੀਮ ਪਹੁੰਚ ਚੁੱਕੀਆਂ ਨੇ ਕੱਲ ਰਾਤ ਤੋਂ ਉਲਾਸਨਗਰ, ਬਟ ਹਜੇ ਤੱਕ ਕੋਈ ਡਿਸੀਜਨ ਨਹੀਂ ਆਇਆ।
ਹੂੰ ਹੂੰ ਹੂੰ।
ਤੇ ਜਿਹੜਾ
ਉਹ ਵੀ ਮੈਂ ਕਿਹਾ ਵਾ ਵੀ ਜੇ ਕੋਈ ਡਿਸੀਜਨ ਆ ਰਿਹਾ ਤੁਸੀਂ ਰਾਤ ਤੱਕ ਦੱਸੋ।
ਤੇ ਜਿਹੜਾ ਗੁਰੂ ਨਾਨਕ ਦੇ ਬਣਿਆ ਸੀ ਆਪਣੇ ਆਪ ਨੂੰ, ਉਹ ਉਹਦੇ ਬਾਰੇ ਦੱਸੋ, ਉਹ ਪਤਾ ਲੱਗਾ ਕੁਛ?
ਉਹ ਤਾਂ ਮੈਂ ਦੇਖਦੀ, ਮੈਂ ਇੱਕ ਦੋ ਸ਼ਹਿਰ ਕਾਲ ਕਰਕੇ ਉਹ ਪਤਾ ਵੀ ਲਗਾ ਲੂੰ, ਬਟ ਦੇਖਦੀ ਚਲੋ ਮੈਂ ਰਾਤ ਤੱਕ ਕੋਈ ਹੁਣ।
ਅੱਛਾ।
ਬਹੁਤੀ ਗੱਲ ਆ ਨਾ ਤੇ ਤੁਸੀਂ ਪਤਾ ਕਰ ਦਿਓ ਕਿ ਉਹ ਬੰਦਾ ਕਿਹੜਾ। ਨਹੀਂ ਕੋਈ ਗੱਲ ਨਹੀਂ ਆ, ਨਿਹੰਗ ਸਿੰਘ ਜਥੇਬੰਦੀਆਂ ਆਪਣੇ ਕੋਲ ਹੈ ਆ, ਸਿੰਘ ਆਏ ਆਪਣੇ ਕੋਲ, ਜਾ ਕੇ ਉਹਨੂੰ ਆਪਾਂ ਘੇਰ ਲਾਂਗੇ।
ਹੂੰ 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 ਹਾਂਜੀ,
ਬਸ ਤੁਸੀਂ ਇੰਨਾ ਕਿ ਇੰਨੇ ਪਤਾ ਕਰ ਦਿਓ ਕਿ ਉਹ ਬੰਦਾ ਕਿੱਥੋਂ ਦਾ ਵਾ।
ਚਲੋ ਮੈਂ ਪਤਾ ਕਰਕੇ ਤੁਹਾਨੂੰ ਜਿੰਨਾ ਜਲਦੀ ਹੋ ਸਕੇ ਦੱਸਦੀ ਹਾਂ।
ਹਾਂ ਬਿਲਕੁਲ, ਕਿਉਂਕਿ ਸਾਨੂੰ
ਹਾਂਜੀ, ਭਾਈ ਸਿਮਰਨਜੀਤ ਸਿੰਘ ਜੀ ਨੂੰ ਦੱਸ ਦਿਓ।
ਹਾਂ, ਕਿਉਂਕਿ ਸਾਨੂੰ ਬਹੁਤ ਕਮੈਂਟ ਆ ਰਹੇ ਨੇ, ਪੁੱਛ ਰਹੇ ਨੇ ਲੋਕ ਵੀ ਕਿੱਥੋਂ ਦਾ ਇਹ ਪਾਪੀ ਜਿਹਨੇ ਇੰਨਾ ਵੱਡਾ ਪਾਪ ਕੀਤਾ ਹੈ।
ਨਿਹੰਗ ਸਿੰਘਾਂ ਨੂੰ ਮੈਂ ਖੁਦ ਭੇਜਦਾ ਵਾਂ।
ਤੇ ਬਾਕੀ ਗੱਲ ਰਹੀ ਰਿੰਕੂ ਵੀਰ ਜੀ, ਜਿਹੜੇ ਤੁਸੀਂ ਨਾਮ ਲਿਆ ਹੈ, ਉਹ ਕੇਵਲ ਤੇ ਕੇਵਲ ਆਪਣੀ ਕਵਿਤਾ ਨਾਲ ਜੁੜ ਰਹੇ ਨੇ ਗੁਰੂ ਨਾਨਕ ਸਾਹਿਬ ਨਾਲ, ਜਾਂ ਅੰਮ੍ਰਿਤ ਵੇਲੇ ਦਾ
ਹੂੰ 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 ਹੂੰ
ਉਹ ਵੀ ਨਾ ਵੀਰ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇੱਥੇ ਭਾਈ ਚਮਨ ਲਾਲ ਦਾ ਵੀ ਇਹੀ ਹਾਲ ਆ।
ਨਾਮ ਲੈਂਦੇ ਨੇ ਜ਼ਿਆਦਾਤਰ ਵੀ ਅੰਮ੍ਰਿਤ ਵੇਲੇ ਨਾਲ ਜੁੜੋ।
ਉਹ
ਗੱਪਾਂ ਕਹਾਣੀਆਂ, ਬਾਬਾ ਜੀ ਗਏ, ਬਾਬਾ ਜੀ ਐ ਨੂੰ ਮੁੜ ਗਏ, ਬਾਬਾ ਜੀ ਬਲਦ ਮਰ ਗਿਆ, ਬਾਬਾ ਜੀ ਨੇ ਹੱਥ ਰੱਖ ਕੇ ਬਲਦ ਜਿੰਦਾ ਕਰਤਾ।
ਬਟ ਚਮਨਜੀਤ ਸਿੰਘ ਕੀਰਤਨ ਤਾਂ ਕਰ ਰਿਹਾ, ਮੈਂ ਇਹਦਾ ਕੀਰਤਨ ਇੱਕ ਦੋ ਵਾਰੀ ਸੁਣਿਆ ਹੈ।
ਨਹੀਂ, ਪਰ ਗੱਪਾਂ ਕਹਾਣੀਆਂ ਜ਼ਿਆਦੀਆਂ ਵਿੱਚ ਉਹਨਾਂ ਦੇ।
ਇਹ ਕੀਰਤਨ 10, ਉਹ ਬਿਲਕੁਲ ਸਹੀ ਹੈਗੀ, ਕੀਰਤਨ 10% ਹੈਗਾ, 90% ਕਵਿਤਾਵਾਂ ਹੈਗੀਆਂ।
ਗੱਪਾਂ ਕਹਾਣੀਆਂ।
ਤੇ ਹੁਣ ਜੇ ਕਹਿੰਦੇ ਵੀ ਆ ਤੇ ਕਹਿੰਦੇ ਅਸੀਂ ਤਾਂ ਰਿੰਕੂ ਵੀਰ ਜੀ ਕਰਕੇ ਅੰਮ੍ਰਿਤ ਵੇਲੇ ਨਾਲ ਜੁੜੇ ਆ। ਹੁਣ ਉਹਨਾਂ ਨੂੰ ਜੇ ਤੁਸੀਂ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਵੀ ਸਾਹਮਣੇ ਬਿਠਾ ਦਿਓ ਨਾ, ਉਹਨਾਂ ਨੂੰ ਲਾਈਕ ਨਹੀਂ ਕਰਨਾ, ਰਿੰਕੂ ਨੂੰ ਲਾਈਕ ਕਰਨਾ ਬਸ।
ਹਾਂ, ਬਿਲਕੁਲ ਰਾਈਟ।
Because ਅਸੀਂ ਪ੍ਰਚਾਰ ਨਹੀਂ ਕਰ ਰਹੇ। ਸਾਡੇ ਗੁਜਰਾਤ ਇੰਨਾ ਅਸੀਂ ਕਰ ਰਹੇ ਹਾਂ ਵੀ ਹੋ ਸਕੇ ਪ੍ਰਚਾਰ, ਬਟ ਨਹੀਂ, ਕੋਈ ਕਮੇਟੀ ਨਹੀਂ ਮੰਨਦੀ ਬਈ ਬੁਲਾਉਣਾ ਹੈ।
ਹੂੰ
ਅਸੀਂ ਇੱਕ ਨੂੰ ਬੁਲਾਵਾਂਗੇ, ਤੁਹਾਨੂੰ ਵੀ ਨਹੀਂ ਦੱਸਾਂਗੇ ਵੀ ਹੋਰ ਕਿਸੇ ਆਪਾਂ ਹੋਰ ਸ਼ਹਿਰ ਦੇ ਵਿੱਚ ਵੀ ਆਪਾਂ ਉਹ ਰਾਗੀ ਨੂੰ ਸੈੱਟ ਕਰ ਸਕੀਏ, ਤੇ ਜੇ ਸਿੰਧੀਆਂ ਦਾ ਸ਼ਹਿਰ ਹੈਗਾ ਤੇ ਉੱਥੇ ਵੀ ਪ੍ਰਚਾਰ ਕਰ ਸਕੀਏ।
ਹੂੰ
ਮੈਂ ਆਪ SGPC ਨੂੰ ਕਹਿੰਦੀ ਹਾਂ ਵੀ ਮੇਰੇ ਘਰ ਆ ਕੇ ਪ੍ਰਚਾਰ ਕਰੋ। ਉਹ ਵੀ ਚਲੋ ਇੱਕ ਦੋ ਵਾਰੀ ਮੇਰੇ ਕਹਿਣ ਤੇ ਆ ਵੀ ਗਏ ਆ, SGPC ਦੇ ਇੰਚਾਰਜ ਹੈਗੇ ਆ, ਉਹ ਵੀ ਆਏ ਸੀ, ਹੋਰ ਵੀ ਇੱਕ ਦੋ ਕਥਾਵਾਚਕ।
ਹੂੰ
ਬਟ ਉਹ ਆਪਾਂ ਸਾਡੇ ਸ਼ਹਿਰ ਨਾ ਵੀਰ ਜੀ, ਮੇਰੇ ਸ਼ਹਿਰ ਤੋਂ 12 ਘੰਟੇ ਦੂਰ ਹੈਗਾ ਸੂਰਤ ਕਰਕੇ। ਤੁਸੀਂ ਸ਼ਾਇਦ ਭਗਵਾਨ ਸਿੰਘ ਖੋਜੀ ਨੂੰ ਜਾਣਦੇ ਹੋ,
ਹੂੰ
ਨਹੀਂ ਨਹੀਂ।
ਨਹੀਂ
ਮੀਡੀਆ ਤੇ ਹੈਗੇ ਆ। ਉਹ ਸਾਨੂੰ ਨਾ ਦੂਰ ਦੂਰ ਜਾ ਕੇ ਗੁਰਧਾਮਾਂ ਦੇ ਦਰਸ਼ਨ ਕਰਾਉਂਦੇ ਨੇ ਵੀ ਇੱਥੇ ਕਿਸੇ ਨੇ ਇਤਿਹਾਸ ਸਾਂਭਿਆ ਨਹੀਂ ਜਾਂ ਇੱਥੋਂ ਦਾ ਇਤਿਹਾਸ ਇਹ ਹੈਗਾ। ਉਹ ਥੋੜੇ ਮੰਥ ਪਹਿਲਾਂ ਹੀ ਗੁਜਰਾਤ ਆਏ ਸੀ, ਬਹੁਤ ਹੀ ਜ਼ਿਆਦਾ ਫੇਮਸ ਹੈਗੇ ਆ।
ਜੀ
ਇੱਕ ਭਗਵਾਨ ਸਿੰਘ ਖੋਜੀ ਤੇ ਦੂਜੇ ਹੈਗੇ ਨਿਸ਼ਾਨ ਸਿੰਘ ਆਸਟ੍ਰੇਲੀਆ, ਇਹ ਦੋ।
ਜੀ।
ਠੀਕ ਹੈ।
ਤੇ ਭਗਵਾਨ ਸਿੰਘ ਖੋਜੀ ਨੇ ਆਪ ਕਿਹਾ ਹੈ ਵੀ ਗੁਜਰਾਤ ਦੇ ਵਿੱਚ ਸੂਰਤ ਸ਼ਹਿਰ ਹੈਗਾ, ਉੱਥੇ ਉਹ ਸ਼ਿਕਲੀਗਰ ਪਰਿਵਾਰ ਨੂੰ ਮਿਲਿਆ ਤੇ ਉੱਥੋਂ ਉਹਨਾਂ ਨੂੰ ਪਤਾ ਲੱਗਿਆ ਹੈ ਵੀ ਸਾਡੇ ਸ਼ਹਿਰ 5 ਪੀੜ੍ਹੀਆਂ ਤੋਂ ਸਿੱਖੀ ਦਾ ਪ੍ਰਚਾਰ ਨਹੀਂ ਹੋਇਆ ਤੇ ਉਹਨਾਂ ਕਦੇ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਫਿਰ ਮੈਨੂੰ ਪਤਾ ਨਹੀਂ, ਮੈਂ ਭਗਵਾਨ ਸਿੰਘ ਖੋਜੀ ਦਾ ਕੰਟੈਕਟ ਲਿਆ ਤੇ ਫਿਰ ਉਹਨਾਂ ਨੂੰ ਮੈਂ ਕਾਲ ਕੀਤਾ ਵੀ ਮੈਂ ਆਪ ਵੀ ਪ੍ਰਚਾਰਕ ਹਾਂ, ਤੁਸੀਂ ਮੈਨੂੰ ਦੱਸੋ ਵੀ ਇਹ ਕਿੱਥੇ ਪਰਿਵਾਰ ਹੈਗਾ, ਤੇ ਮੈਂ ਉਹ ਪਰਿਵਾਰ ਦਾ ਵੀ ਕੰਟੈਕਟ ਕੀਤਾ ਤੇ ਕਹਿੰਦੇ ਦੀਦੀ ਸਾਡੇ ਸ਼ਹਿਰ 5 ਪੀੜ੍ਹੀਆਂ ਹੋ ਗਈਆਂ ਸਿੱਖੀ ਦਾ ਪ੍ਰਚਾਰ ਨਹੀਂ ਹੋਇਆ, ਤੇ ਚਲੋ ਸ਼ਾਇਦ ਕੋਈ ਕੋਈ ਅੰਮ੍ਰਿਤਧਾਰੀ ਵੀ ਹੈਗੇ ਆ।
ਅੱਛਾ। ਹੂੰ
ਤੇ ਫਿਰ ਭਗਵਾਨ ਸਿੰਘ ਖੋਜੀ ਉਹਨਾਂ ਨੂੰ ਦਰਬਾਰ ਸਾਹਿਬ ਫਸਟ ਟਾਈਮ ਦਰਸ਼ਨ ਲਈ ਇਸ ਅਪ੍ਰੈਲ ਮੰਥ 'ਚ ਲੈ ਕੇ ਗਏ ਆ।
ਹੂੰ
ਤੇ ਮੈਂ SGPC ਨੂੰ ਬੇਨਤੀ ਕੀਤੀ ਸੀ ਵੀਡੀਓ ਸੈਂਡ ਕਰਕੇ ਭਗਵਾਨ ਸਿੰਘ ਖੋਜੀ ਦੀ ਵੀ ਸੂਰਤ ਵਿੱਚ ਇੱਥੇ ਬਿਲਕੁਲ ਸਿੱਖੀ ਦਾ ਪ੍ਰਚਾਰ ਨਹੀਂ ਹੈਗਾ ਤੇ ਤੁਸੀਂ ਕੁਛ ਕਰੋ, ਤੇ ਉਹਨਾਂ ਦਾ ਮੈਨੂੰ ਕੋਈ ਰਿਪਲਾਈ ਨਹੀਂ ਆਇਆ।
ਹੂੰ
ਚਲੋ ਫਿਰ ਮੇਰੇ ਕੋਲੋਂ ਜੋ ਹੋ ਸਕਿਆ ਮੈਂ ਉੱਥੇ ਕਾਲ ਕੀਤਾ ਵੀ ਤੁਸੀਂ ਜਦੋਂ ਵੀ ਕੋਈ ਕਥਾ ਦਾ ਜਾਂ ਕੋਈ ਪ੍ਰੋਗਰਾਮ ਕਰਾਉਣਾ ਹੈ ਜਾਂ ਕੀਰਤਨ ਦਾ, ਮੈਂ ਨਿਸ਼ਕਾਮ ਸੇਵਾ ਮੈਂ ਆਪ ਪੂਰਾ ਮੈਨੇਜਮੈਂਟ ਕਰ ਦਾਂਗੀ। ਤੇ ਕਹਿੰਦੇ ਠੀਕ ਹੈ ਦੀਦੀ, ਅਸੀਂ ਤੁਹਾਨੂੰ ਆਪ ਕਾਲ ਕਰਾਂਗੇ ਵੀ ਤੁਸੀਂ ਆਓ ਇਸ ਵਕਤ ਸਾਡੇ ਕੋਲ।
ਹੂੰ ਹੂੰ
ਮਤਲਬ ਫਿਰ ਵੀ ਜੇ SGPC ਕੋਈ ਨਹੀਂ ਕਰ ਰਹੀ ਤੇ ਮੈਂ ਤਾਂ ਫਿਰ ਇਸ ਤੋਂ ਵੱਧ ਮੇਰੇ ਵੱਸ ਦੀ ਕੋਈ ਗੱਲ ਨਹੀਂ ਹੈਗੀ ਵੀ ਮੈਂ ਕੁਝ ਕਰ ਸਕਾਂ। ਮੈਂ SGPC ਨੂੰ ਕਲੀਅਰਲੀ ਕਿਹਾ।
ਸਿਰਫ ਸਾਡੀ ਨਾ ਇੱਕ ਬੇਨਤੀ ਆ,
ਹਾਂਜੀ।
ਸਾਡੀ ਇੱਕ ਬੇਨਤੀ ਹੈ ਕਿ ਤੁਸੀਂ ਉਹਨਾਂ ਦਾ ਐਡਰੈਸ ਪਤਾ ਕਰ ਦਿਓ।
ਮੈਂ ਅੱਜ ਰਾਤ ਤੱਕ ਕਿੱਦਾਂ ਵੀ ਕਰਕੇ ਕੁਝ ਕਰਦੀ ਹਾਂ।
ਬਾਕੀ ਕੋਈ ਗੱਲ ਨਹੀਂ, ਆਪ ਭਾਈ ਸਿਮਰਨਜੀਤ ਸਿੰਘ ਜੀ ਨੂੰ ਦੇ ਦਿਓ।
ਹਾਂਜੀ।
ਠੀਕ ਹੈ ਜੀ,
ਓਕੇ ਜੀ।
ਠੀਕ ਹੈ ਮਨਦੀਪ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।